ਜਨਮ ਦਿਨ ਵਾਲੇ ਦਿਨ ਹੀ ਗਈ ਨੌਜਵਾਨ ਦੀ ਜਾਨ, ਕੁਝ ਦਿਨ ਪਹਿਲਾਂ ਹੋਇਆ ਸੀ ਝਗੜਾ, ਮੌਕੇ ਤੇ ਪਹੁੰਚੀ ਪੁਲਿਸ ਕਰ ਰਹੀ ਹੈ ਜਾਂਚ। ਬਟਾਲਾ ਦੇ ਸੈਂਕੜੀ ਮਹੱਲੇ ਦੇ ਰਹਿਣ ਵਾਲੇ ਸੌਰਵ ਵੋਹਰਾ ਨਾਮ ਦੇ ਨੌਜਵਾਨ ਦਾ ਕੁਝ ਦਿਨ ਪਹਿਲਾਂ ਹੋਇਆ ਸੀ ਝਗੜਾ। ਗੰਭੀਰ ਜ਼ਖਮੀ ਹੋਣ ਦੌਰਾਨ ਇਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਸੀ, ਜਿੱਥੇ ਅੱਜ ਇਸ ਦੀ ਮੌਤ ਹੋ ਗਈ, ਜਿਸ ਦੀ ਮ੍ਰਿਤਕ ਦੇ ਅੱਜ ਦੀ ਮੌਤ ਹੋ ਗਈ। ਇਸ ਦੇ ਮ੍ਰਿਤਕ ਦੇ ਬਟਾਲਾ ਦੇ ਸਰਕਾਰੀ ਹਸਪਤਾਲ 'ਚ ਲਿਆਂਦੀ ਗਈ। ਮਿਲੀ ਜਾਣਕਾਰੀ ਅਨੁਸਾਰ ਇਸ ਨੌਜਵਾਨ ਦਾ ਜਨਮ ਦਿਨ ਸੀ। ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਤੇਰਾਂ ਅਗਸਤ ਨੂੰ ਜਦੋਂ ਸਾਡਾ ਲੜਕਾ ਆਪਣੇ ਕੰਮ ਤੋਂ ਵਾਪਸ ਆਇਆ ਤੇ ਕੁਝ ਲੋਕਾਂ ਨੇ ਉਸ ਨੇ ਲੜਾਈ ਝਗੜਾ ਕੀਤਾ, ਜਿਸ ਦੌਰਾਨ ਉਹ ਜ਼ਖਮੀ ਹੋ ਗਿਆ। ਉਸ ਦੇ ਪਹਿਲਾਂ ਸਰਕਾਰੀ ਹਸਪਤਾਲ 'ਚ ਲਿਆਂਦਾ ਗਿਆ, ਜਿੱਥੇ ਉਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ। ਉੱਥੇ ਕੁਝ ਦਿਨ ਪਹਿਲਾਂ ਚੱਲ ਇਲਾਜ ਚੱਲ ਰਿਹਾ ਸੀ, ਪਰ ਅੱਜ ਉਸ ਦੀ ਮੌਤ ਹੋ ਗਈ। ਤੁਸੀਂ ਦੇਖ ਰਹੇ ਹੋ ਡੀਐਸ ਨਿਊਜ਼ ਦੀ ਖਾਸ ਰਿਪੋਰਟ, ਪੱਤਰਕਾਰ ਅਸ਼ੋਕ ਜਰੇਵਾਲ। ਧੰਨਵਾਦ।
ਸਾਡਾ ਬੱਚਾ ਚਲ ਗਿਆ, ਹੁਣ ਕੀ ਕਰਨਾ ਜੇ? ਤੇਰਾਂ ਚੌਦਾਂ ਤਰੀਕ ਦੀ ਤੁਹਾਨੂੰ ਦਰਖਾਸਤ ਦਿੱਤੀ, ਹੁਣ ਕੀ ਕਰਨਾ ਜੇ? ਦੱਸੋ ਸਾਨੂੰ। ਸਾਡੇ ਉੱਤੇ ਅਸੀਂ ਨਹੀਂ ਸੇਫ ਤੇ ਕੌਣ ਸੇਵਾ ਦੀ ਜਨਤਾ ਦੀ ਸੇਵਾ ਕੀ ਕਰਨਾ ਜੇ? ਤਾਂ ਹੀ ਮੁੰਡਾ ਸੋ ਗਿਆ। ਕੱਲ ਉਹਨਾਂ ਨੇ ਫੇਰ ਫੋਨ ਕਰਕੇ ਧਮਕੀ ਦਿੱਤੀ ਆ ਸਾਨੂੰ, ਜੇ ਰਾਜੀਨਾਮਾ ਨਾ ਕੀਤਾ, ਭਗੌੜਾ ਹੋ ਕੇ ਬੰਦਾ ਤੁਹਾਡੇ ਮਾਰ ਦਾਂਗੇ ਘਰ ਦੇ ਸਾਰੇ ਜੀ। ਅਸੀਂ ਲੋਕ ਸੇਫ ਨਹੀਂ ਆ ਇੱਥੇ ਪੁਲਿਸ ਦੇ ਹੁੰਦਿਆਂ?
ਨਹੀਂ, ਤੁਹਾਡੇ ਇਹਦਾ ਸੌ ਰੁਪਏ ਦੇ ਆਪ ਬਿਆਨ ਲਿਖਾਇਆ ਖੜੇ ਵੀ ਉਹਨੇ ਬਿਆਨ ਲਿਖਾਇਆ ਸੀ ਮੈਨੂੰ ਵੀ ਇਹ ਕਾਰਵਾਈ ਨਹੀਂ ਕੋਈ ਕਰਾਉਣੀ, ਉਹਦੀ ਡਾਕਟਰ ਪਈ ਉਹਦੇ ਨਾਲ।
ਨਹੀਂ ਜੀ, ਕਾਰਵਾਈ ਤਾਂ ਹੀ ਕਰਨ ਲਿਖਾਇਆ ਸੀ।
ਉਹ ਤੋਂ ਲਿਖੀ ਆ ਨਾ ਉਹਨੇ, ਮੈਂ ਸੌ ਰੁਪਏ ਬਿਆਨ ਕੀਤਾ ਡਾਕਟਰ ਕੋ, ਉਹ ਮੈਂ ਵੀ ਉਹ ਮੈਨੂੰ ਬੁਲਾਇਆ, ਮੈਨੂੰ ਬੁਲਾ ਲਿਆ ਬਲਵਿੰਦਰ ਨੂੰ, ਤਾਂ ਕਰਕੇ ਉਹਨੇ ਤੁਹਾਂ ਬਿਆਨ ਲਿਖਾਇਆ ਤੇ ਉਹਨੇ ਨਾਲ ਆਪਣਾ।
ਇੱਥੇ ਸਰ ਦੇ ਸਾਹਮਣੇ ਗਿਆ, ਸਰ ਦੇ ਸਾਹਮਣੇ ਗਿਆ। ਨਾ ਜੀ ਨਾ, ਸਾਡੇ ਕੋਲ ਫੋਟੋ ਵੀ ਹੈਗੀ ਆ, ਮੈਂ ਤੁਹਾਨੂੰ ਫੋਨ ਮੰਗਵਾ ਦਾਂ।
ਚਲੋ ਠੀਕ ਆ, ਵੇਖ ਲੈਂਦੇ ਆ।
ਉਹ ਸਾਡੇ ਸੱਟਾਂ
ਉਹਦਾ
ਸਾਡੇ ਅਸੀਂ ਕਾਰਵਾਈ ਨਹੀਂ
ਮਾਰਤੀਆਂ ਸਿਰ 'ਚ ਤੇ ਅਸੀਂ ਕਾਰਵਾਈ ਨਹੀਂ ਕੋਈ ਕਰਾਉਣੀ।
ਉਹ ਆਂਦਾ ਵੀ ਅਜੇ ਨਹੀਂ ਕਰਾਉਣੀ, ਉਹ ਮਤਲਬ ਬਲਵਿੰਦਰ ਨੇ ਪੁੱਛਿਆ ਵਾ।
ਕਰਾਣੀ, ਅਸੀਂ ਮਾੜੇ ਬੰਦਿਆਂ ਲਈ। ਨਾ ਨਾ, ਅਜੇ ਦਾ ਤਾਂ ਕੋਈ ਮਤਲਬ ਹੀ ਨਹੀਂ। ਜਦੋਂ ਉਹ ਧਮਕੀਆਂ ਸ਼ਰਿਆ, ਉਹ ਕਹਿੰਦੇ ਤੁਹਾਡੇ ਬਿਆਨ ਹੋਏ ਸੀ, ਉਹ
ਚਲੋ ਆਪਾਂ ਪੁੱਤ ਵੇਖ ਲੈਂਦੇ ਜਿਹੜੀ ਹੈਗੀ ਗੱਲ ਆ। ਬਿਆਨ
ਇਹ ਮਾਂ ਦਾ ਮੁੰਡਾ
ਕਹਿੰਦੇ ਕਾਰਵਾਈ ਨਹੀਂ
ਤੁਹਾਡੀ ਜਿਹੜੀ
ਮਰ ਗਿਆ ਜਵਾਨ।
ਕਰਾਣੀ ਕਹਿੰਦੇ।
ਬਲਵਿ- ਆਪਣੇ ਜਿਹੜੀ ਬਲਵਿੰਦਰ ਆ ਮੈਂ ਬਿਆਨ ਲਿਖਿਆ ਵੀ ਸੌ ਰੁਪਏ ਦਾ ਵੀ ਅਜੇ ਹੀ ਅਜੇ ਸਾਡਾ ਕੋਈ ਰਾਜੀਨਾਮਾ ਚੱਲਦਾ, ਅਸੀਂ ਕਾਰਵਾਈ ਨਹੀਂ ਕਰਾਉਣੀ। ਉਹਨੇ ਉਹਦਾ ਡਾਕਟਰ ਪਾਈ ਹੈ।
ਅ, ਸਾਡਾ ਕੋਈ ਰਾਜੀਨਾਮਾ ਚੱਲਦਾ ਹੀ ਨਹੀਂ ਸੀ। ਸਾਡਾ ਰਾਜੀਨਾਮਾ ਨਹੀਂ ਸੀ ਚੱਲਦਾ, ਸਾਡਾ ਕੋਈ ਰਾਜੀਨਾਮਾ ਨਹੀਂ ਸੀ ਚੱਲਦਾ।
ਹਾਂ, ਲਿਖਾਇਆ ਕੋਈ ਬਿਆਨ ਤਾਂ
ਉਹ ਜਿਹੜਾ ਇੰਸਪੈਕਟਰ ਆਇਆ ਸੀ, ਉਹਦੀ ਬਾਂਹ ਦੀ ਰਿਪੋਰਟ ਮੈਂ ਵਿਖਾਨੀ ਆ, ਵਿਖਾ ਕੇ ਇੰਨੀ ਗੱਲ ਕਹਿ ਗਿਆ, ਇੱਕ ਪਲਸਤਰ ਲਵਾ ਲਓ ਬਸ, ਜਦ ਕਿ ਉਹਦੇ ਹੱਥ ਦੀ ਵੀ ਹੱਡੀ ਟੁੱਟੀ ਸੀ, ਬਾਂਹ ਦੀ ਵੀ ਹੱਡੀ ਟੁੱਟੀ ਸੀ।
ਤੂੰ ਸਾਈਨ ਕੀਤੇ ਬਲਵਿੰਦਰ ਨੇ ਕਿਤੇ ਲੜਕੇ ਤੁਹਾਡੇ ਬੇਟੇ ਨੇ ਕੀਤੇ। ਚਲੋ ਪੁੱਤ, ਕੋਈ ਗੱਲ ਨੀ, ਵੇਖ ਲੈਂਦੇ।
ਇੱਥੋਂ ਤੱਕ ਕਹਿ ਕੇ ਗਿਆ। ਡਾਕਟਰ ਸਾਹਿਬ ਨੇ ਕਿਹਾ ਅੰਮ੍ਰਿਤਸਰ ਰੈਫਰ ਕਰਨਾ, ਉਹਦੀ ਹੱਡੀ ਟੁੱਟੀ ਆ, ਪਲੇਟ ਪੈਣੀ ਆ।
ਪਤਾ ਮੈਨੂੰ ਉਹਦੀ।
ਉਹਨਾਂ ਨੇ ਉਹਨਾਂ ਨੂੰ ਕਾਰਵਾਈ ਕਰੋ।
ਕਾਰਵਾਈ ਨਹੀਂ ਕਰਾਣੀ। ਮਰਨ ਤੇ ਬੰਦਾ ਆਇਆ ਸਾਡਾ, ਉਦੋਂ ਦੀ ਪੁਲਿਸ ਨੇ ਕਾਰਵਾਈ ਨਹੀਂ ਕੀਤੀ।
ਬੁਲਾਓ ਪ੍ਰੈਸ ਵਾਲਾ, ਬੁਲਾਓ ਇੱਥੇ। ਮੈਂ ਪ੍ਰੈਸ ਬੁਲਾਓ, ਸਾਰੀ ਬੁਲਾਓ ਇੱਥੇ ਪ੍ਰੈਸ।
ਆ ਅਸੀਂ ਨਹੀਂ ਪਤਾ ਦੇਣਾ,
ਜਿਹਨੇ ਬਿਆਨ ਲੈ, ਮੇਰਾ ਭਰਾ ਮਰ ਗਿਆ, ਮੈਨੂੰ ਕਹਿ ਨਹੀਂ ਪਰਵਾਹ ਨਹੀਂ।
ਨਹੀਂ ਕਰਨਾ। ਜਿੰਨੇ ਦੇਰ ਸਾਡੇ ਬੰਦੇ ਦਾ ਇਨਸਾਫ ਨਹੀਂ ਹੁੰਦਾ।
ਮੇਰਾ ਪੁੱਤ ਮਰ ਗਿਆ, ਮੇਰਾ ਪੁੱਤ ਮਰਿਆ, ਮੇਰਾ ਮੇਰਾ ਪੁੱਤ ਮਰਿਆ।
ਸਾਡਾ ਗਿਆ ਵਾ, ਸਾਡਾ ਗਿਆ ਵਾ, ਸਾਡਾ ਗਿਆ ਵਾ ਜਵਾਨ ਸ਼ੇਰ ਪੁੱਤ ਲਿਆ ਜਾਂਦਾ ਸਾਨੂੰ ਧਮਕੀਆਂ ਦਿੰਦੇ ਆ, ਆ ਕੇ ਧਮਕੀਆਂ ਦਿੰਦੇ ਫੋਨ ਕਰ ਕਰਕੇ।
ਤਿੰਨ ਦਿਨ ਦਾ ਹਫਤੇ ਹਫਤਾ ਹੋ ਗਿਆ। ਲਾਲਾ ਜੀ, ਤੁਸੀਂ ਗੱਲ ਸੁਣੋ, ਤੁਸੀਂ ਐਸਐਸਪੀ ਸਾਹਿਬ ਨਾ, ਮੈਨੂੰ ਨਹੀਂ ਪਰਵਾਹ।
ਇੰਨੇ ਐਮਰਜੈਂਸੀ ਦੇ ਅੱਗੇ ਧਮਕੀਆਂ ਦੇ ਕੇ ਗਏ ਇੰਨੇ ਗੁੰਡੇ ਆ।
ਮੇਰਾ ਪੁੱਤ ਮਰ ਗਿਆ, ਮੇਰਾ ਪੁੱਤ ਮਰ ਗਿਆ, ਮੈਨੂੰ ਨਹੀਂ ਕਿਸੇ ਦੀ ਗੱਲ।
ਪੁਲਿਸ ਵਾਲੇ ਕੀ ਕਰਦੇ ਨੇ? ਚੂੜੀਆਂ ਪਾਈਆਂ ਨੇ, ਚੂੜੀਆਂ ਪਾਈਆਂ ਨੇ ਇਹਨਾਂ ਨੇ, ਚੂੜੀਆਂ ਪਾ
ਮੈਨੂੰ ਬਿਆਨ ਨਹੀਂ ਮਿਲਿਆ, ਤੁਸੀਂ ਇਨਕੁਆਇਰੀ ਨਹੀਂ ਕੀਤੀ। ਉਹਨਾਂ ਤੁਹਾਨੂੰ ਪੈਸੇ ਕਢਾਏ। ਮੇਰੇ ਕੋਲ ਦੱਸੋ ਕਿੰਨੇ ਪੈਸੇ ਚਾਹੀਦੇ ਜੇ? ਉਹਨਾਂ ਨੂੰ ਫੜੋ ਹੁਣ ਜਾ ਕੇ।
ਤੇ ਤੁਹਾਨੂੰ ਨੇਤਿਆਂ ਦੇ ਹੱਥ ਵਿੱਚ, ਨੇਤਿਆਂ ਦੇ।
ਲਾਲਾ ਜੀ, ਪੁੱਛੋ ਇਹਨਾਂ ਨੂੰ, ਤੁਸੀਂ ਸਾਡੇ ਮੁਹੱਲੇ ਦੇ ਮੋਤਬਾਰ ਹੋ, ਪੁੱਛੋ ਇਹਨਾਂ ਨੂੰ।
ਇਹਨਾਂ ਸਾਡੇ ਲੋਕਾਂ ਦੀ ਕੋਈ ਸੁਣਵਾਈ ਨਹੀਂ।
ਆਈ ਪਰਾਏ ਕਰਦੇ ਨੇ, ਆਈ ਫੁੱਦੂ ਆ, ਆਈ ਬੱਚੇ ਨਹੀਂ ਮਰਿਆ। ਉਹ ਕਹਿੰਦਾ, ਉਹ ਡਾਕਟਰ ਨੂੰ ਪੁੱਛਿਆ ਮੈਂ, ਡਾਕਟਰ ਨੂੰ ਪੁੱਛਿਆ ਮੈਂ, ਕਹਿੰਦਾ ਪਰਚਾ ਆਨਲਾਈਨ ਜਾਏਗਾ। ਮੈਂ ਮੈਂ ਕਿਹਾ ਆਨਲਾਈਨ ਕਿਉਂ ਜਾਏਗਾ? ਮੈਨੂੰ ਦੱਸ ਕਿੰਨੇ
ਉਧਰ ਕਿਉਂ ਵੜਦਾ ਹੈ? ਉਧਰ ਵੜਦਾ, ਵੇਖੋ ਪੁਲਿਸ ਵਾਲਾ ਉਧਰ ਵੜਦਾ ਹੈ, ਲੁੱਕ ਲੁੱਕ ਵੇਂਦਾ।
ਵੱਡਾ ਭਰਾ
ਹੁਣ ਬਿਆਨ ਲੈ ਕੇ ਗਿਆ ਉਸ ਬੰਦੇ ਕੋਲੋਂ।
ਸਦਾਈ ਥੋੜਾ ਗਿਆ ਅਸੀਂ। ਇਹਨੂੰ ਪੜਾ, ਐਸਐਸਪੀ ਨੂੰ ਪੜਾ ਆਦਮੀ ਨਾ ਮੈਨੂੰ।
ਹੁਣ ਕਾਰਵਾਈ ਨਹੀਂ ਹੋਈ ਤੁਹਾਡੇ ਕੋਲੋਂ। ਤੁਹਾਨੂੰ ਕਿਹਾ ਸੀ ਬੰਦੇ ਮਾਰਨ ਦੀਆਂ ਧਮਕੀਆਂ ਦਿੰਦੇ, ਜਨਾਨੀਆਂ ਪਈਆਂ ਨੇ।
ਇੱਕ ਮਿੰਟ ਛੱਡੋ ਇਹਨਾਂ ਨੂੰ। ਉਹ ਇੱਕ ਮਿੰਟ ਤੁਸੀਂ ਇੱਧਰ ਆਓ, ਮੈਨੂੰ ਪਰਵਾਹ ਨਹੀਂ ਇਹਦੀ ਪਈ, ਅੰਦਰ ਤੁਰ ਜਾਏਗਾ ਮੈਨੂੰ।
ਕਾਰਵਾਈ ਨਹੀਂ ਹੋਈ ਸਰ, ਨਹੀਂ ਹੋਈ। ਮੈਂ ਤੁਹਾਡੀ ਧੀ ਆ ਨਾ, ਜਿਵੇਂ ਛੋਟੀ ਆ, ਮੈਂ ਤੁਹਾਡੀ ਧੀ ਆ, ਮੈਂ ਤੁਹਾਡੀ ਧੀ ਆ ਨਾ।
ਇੱਕ ਮਿੰਟ, ਮੇਰਾ ਇਹ ਮੇਰਾ ਇਹ ਮੇਰਾ ਧੀ ਹੈ ਤੇ ਮੇਰੀ ਗੱਲ ਸੁਣੋ।
ਹਾਂ, ਮੈਂ ਤੁਹਾਡੀ ਧੀ ਆ ਨਾ। ਸਾਡੇ ਲਈ ਕੋਈ ਨਹੀਂ ਖਲੋਤਾ।
ਉਹ ਤਾਂ ਮੈਨੂੰ ਬਾਅਦ ਪਤਾ ਲੱਗਾ, ਮੈਂ ਉਦੋਂ ਵੀ ਇੱਥੇ ਆਇਆ, ਤੁਹਾਡੇ ਡਾਕਟਰ ਨੇ ਲੰਘਿਆ, ਕਹਿੰਦਾ ਡਾਕਟਰ ਕੀ ਕਹਿੰਦਾ?
ਪੁਲਿਸ ਕਾਹਦੇ ਲਈ ਹੈ? ਪੁਲਿਸ ਕਾਹਦੇ ਲਈ ਹੈ? ਇਹ ਪੁਲਿਸ ਵੇਖੋ, ਪੁਲਿਸ ਵਾਲਾ ਕਹਿੰਦਾ, ਦੇਖੋ ਅੱਜ ਪੁਲਿਸ ਵਾਲਾ ਕੀ ਕਹਿੰਦਾ?
ਕਹਿੰਦਾ ਆਨਲਾਈਨ ਕੇਸ ਜਾਣਾ।
ਕਹਿੰਦਾ ਮਰਨ ਵਾਲਾ ਕਹਿੰਦਾ ਮੈਂ ਕਾਰਵਾਈ ਨਹੀਂ ਕਰਾਣੀ। ਵੇਖੋ ਪੁਲਿਸ ਅੰਦਰ, ਪੁਲਿਸ ਵਾਲਾ ਕਹਿੰਦਾ, ਉਹ ਕਹਿੰਦਾ ਮੈਂ ਕਾਰਵਾਈ ਨਹੀਂ ਕਰਾਣੀ। ਅਗਲਾ ਮਰਨ ਤੇ ਆ ਗਿਆ।
ਕਿਉਂ?
ਉਹਨੇ ਤੁਹਾਨੂੰ ਕਹਿਤਾ ਮਰ ਗਿਆ, ਮਰਨ ਵਾਲਾ ਮਰ ਗਿਆ, ਮਰ ਗਿਆ।
ਉਹ ਮਰ ਗਿਆ ਲਾਲਾ ਜੀ। ਸਰਦਾਰ ਜੀ, ਤੁਸੀਂ ਔਰ ਸਿਆਣੇ ਹੋ, ਉਹ ਮਰ ਗਿਆ, ਮਰ ਗਿਆ ਇਸ ਟਾਈਮ, ਉਹਦੀ ਕਾਰਵਾਈ ਨਹੀਂ ਹੋਈ।
ਹੈ ਦੁਕਾਨ ਤੇ ਜਾਂਦਾ ਸੀ, ਚਾਰ ਮਹੀਨੇ ਹੋ ਗਏ ਕਹਿੰਦੇ ਥੱਲੇ ਕੰਮ ਕਰਦਾ ਸੀ।
ਤੁਸੀਂ ਆਪ ਦੱਸੋ, ਉਹਦੀ ਕਾਰਵਾਈ ਨਹੀਂ ਹੋਈ, ਉਹਦੀ ਕਾਰਵਾਈ ਨਹੀਂ ਹੋਈ, ਮੁੰਡਾ ਮਰ ਗਿਆ।
ਉਹ ਸ਼ਰੇਆਮ ਉਹਦੇ ਚੌਂਕ 'ਚ ਬਹਿੰਦੇ ਨੇ, ਸ਼ਰੇਆਮ ਆ ਕੇ ਮੁੰਡਿਆਂ ਨੂੰ ਮਾਰ ਜਾਂਦੇ ਨੇ।
ਜੇ ਉਹਨਾਂ ਨੂੰ
ਇਹ ਸਾਡਾ ਪੁੱਤ ਮਾਰਿਆ। ਹਾਏ ਮੇਰਾ ਵੀਰ, ਕੱਲ ਅੱਜ ਉਹਦਾ ਜਨਮ ਦਿਨ ਸੀ, ਅੱਜ ਉਹਦਾ ਜਨਮ ਦਿਨ ਸੀ।
ਸਾਡੇ ਘਰ ਦਾ ਜੀਅ ਚਲ ਗਿਆ ਨਾ, ਸਾਡੇ ਇੱਕੋ ਕਮਾਈ ਦਾ ਸਾਧਨ ਹੀ।
ਮੈਂ ਉਹਦੇ ਭਤੀਜੇ ਵਾਸਤੇ ਸਮਾਨ ਲੈਣ ਗਈ, ਆਪਣੇ ਚਾਚੇ ਨੂੰ ਲੈ ਆ।
ਤੁਸੀਂ ਦੱਸੋ ਕਿੱਥੋਂ ਕਮਾਈ ਕਰਾਂਗੇ ਅਸੀਂ, ਕਿੱਥੋਂ ਘਰ ਚਲਾਵਾਂਗੇ,
ਮੇਰਾ ਜਨਮ ਦਿਨ ਸੀ ਮੇਰੇ ਪੁੱਤ ਦਾ ਅੱਜ, ਅੱਜ ਜਨਮ ਦਿਨ ਸੀ ਮੇਰੇ ਪੁੱਤ ਦਾ।
ਕਿੱਥੋਂ ਕਮਾਈ ਦਾ ਸਾਧਨ ਕਿੱਥੋਂ ਚਲਾਵਾਂਗੇ?
ਮੇਰਾ ਬੱਚਾ ਚਲਾ ਗਿਆ।
ਇਹ ਫੁੱਦੂ ਡਿਪਾਰਟਮੈਂਟ, ਸਰਕਾਰ ਫੁੱਦੂ, ਮੈਂ ਗੁਰੂ ਦਾ ਕਹਿੰਦਾ।
ਸਾਡਾ ਪੁੱਤ ਗਿਆ, ਸਾਡਾ ਪੁੱਤ
ਰੁਕ ਜੋ। ਉਹ ਭਾਜੀ ਜਾਲ ਪ੍ਰੈਸ ਹੋਈ ਤੇ।
ਮੈਂ ਮੈਂ ਕਿਹਾ ਮੇਰੀ ਗੱਲ ਸੁਣੋ, ਐ ਨਾ ਸਮਝੋ ਕਿ ਸ਼ਦਾਈ ਬੈਠੇ ਆ।
ਰਿਪੋਰਟ ਹੈ ਦੂਜੀ ਡਾਕਟਰ ਨੇ ਨਹੀਂ ਲੈਣੀ ਦੇਣੀ।
ਮੈਨੂੰ ਇਸ ਚੀਜ਼ ਦਾ ਨਹੀਂ ਪਤਾ, ਮੈਨੂੰ ਇਸ ਚੀਜ਼ ਦਾ ਨਹੀਂ ਪਤਾ। ਮੇਰੀ ਗੱਲ ਸੁਣੋ, ਜੇ ਹੁਣ ਵੀ ਸਾਨੂੰ ਇਨਸਾਫ ਨਾ ਮਿਲਿਆ,
ਮਿਲੇਗਾ, ਕਿਉਂ ਨਹੀਂ ਮਿਲੇਗਾ ਇਨਸਾਫ?
ਚਾਚਾ, ਜੇ ਇਹਨਾਂ, ਮੇਰੀ ਗੱਲ ਸੁਣ,
ਕਿਉਂ ਨਹੀਂ ਮਿਲੇਗਾ? ਮਿਲੇਗਾ ਇਨਸਾਫ।
ਮੇਰੇ ਨਾਲ ਆਇਆ ਨਾਲ ਚੱਲ ਮੇਰੇ ਚੱਲ।
ਇੱਧਰ ਵੇਖੋ, ਜੇ ਉਹ ਬਦਮਾਸ਼ ਨਾ, ਇੱਧਰ ਵੇਖੋ, ਜਿਹੜਾ ਜੇ ਉਹ ਬਦਮਾਸ਼ ਨਾ, ਇੱਧਰ ਵੇਖੋ, ਜੇ ਉਹ ਬਦਮਾਸ਼।
ਨਾਲ ਲੈ ਕੇ ਡਾਕਟਰ ਪੁੱਛਿਆ
ਮੁੰਡਾ ਮਾਰਦਾ ਸੰਨੀ ਨੇ, ਡਾਂਗ ਨੇ, ਰਮਨ ਮਾਰੇ, ਧਮਕੀਆਂ ਦੇ ਕੇ ਸਾਡਾ ਸਾਹਮਣੇ ਸਾਡਾ ਬੱਚਾ ਮਾਰਦਾ। ਸਾਡੇ ਨਾਲ ਕੋਈ ਨਹੀਂ ਆ, ਸਾਡੇ ਨੇ ਸ਼ਹਿਰ ਖਲੋਏ ਤੇ ਅੱਜ ਸਾਡੇ ਨਾਲ ਹੀ ਆ।
ਗੱਲ ਕਿਸੇ ਨਾਲ ਵੀ ਹੋ ਸਕਦੀ ਆ। ਸਾਡੇ ਬਾਕੀ ਟੱਬਰ ਨੂੰ ਵੀ ਖਤਰਾ ਵਾ। ਧਮਕੀਆਂ ਦੇ ਕੇ ਗਏ ਐਸਐਚਓ ਨੂੰ, ਰਿਪੋਰਟਾਂ ਤੱਕ ਲਿਖਾਈਆਂ ਸੀ, ਕਿਸੇ ਨੇ ਸੁਣਵਾਈ ਨਹੀਂ ਕੀਤੀ ਸਾਡੇ ਟੱਬਰ ਦੀ, ਕਿਸੇ ਨੇ ਸੁਣਵਾਈ ਨਹੀਂ ਕੀਤੀ। ਮਾਰਤਾ ਸਾਡਾ ਪੁੱਤ, ਮਾਰਤਾ, ਸ਼ੇਰ ਦਾ ਸ਼ੇਰ ਮਾਰਤਾ। ਤੇ ਮੇਰੇ ਵੀਰ ਨੂੰ ਰੱਖੜੀ ਕਿੱਦਾਂ ਬੰਨਾਂਗੇ ਅਸੀਂ? ਤੇ ਦੋਵੇਂ ਲੱਖ ਲਿਆ ਕੇ ਸੀ ਉਹ ਤੇ ਮੈਂ ਤੈਨੂੰ ਕਿੱਦਾਂ ਰੱਖੜੀ ਬੰਨਾਂਗੀ? ਉਹ ਤੇ ਮੇਰਾ ਵੀਰ ਹੈ। ਚਲੋ ਵੀ ਸਾਨੂੰ ਮਾਰਤਾ। ਹਵਾਈ ਜੀਆਂ, ਰਮਨ ਜੀਆ, ਰਮਨ ਹਵਾਈ ਕਿਤੇ ਗੋਲਾ ਗੋਲਾ ਬਾਨੂ, ਸਾਰੇ ਗੁੰਡਾ ਰਾਜ ਤੇ ਹਸਪਤਾਲ ਐਮਰਜੈਂਸੀ ਦੇ ਅੱਗੇ ਖਲੋ ਕੇ ਸਾਡਾ ਪੁੱਤ ਹਸਪਤਾਲੋਂ ਚੁੱਕ ਕੇ ਲੈ ਜਾਗੇ। ਕੱਲੀਆਂ ਜਨਾਨੀਆਂ ਬੱਚਾ ਲੈ ਕੇ ਥਾਣੇ ਗਈਆਂ, ਕਿਸੇ ਐਸਐਚਓ ਨੇ ਸੁਣਵਾਈ ਨਹੀਂ ਕੀਤੀ ਸਾਡੀ। ਜੇ ਸਾਡੇ ਲੋਕਾਂ ਦੀ ਪੁਲਿਸ ਨਹੀਂ ਤੇ ਕਿੱਦਾਂ ਲਈ ਬੈਠੀ ਹੈ? ਸਾਨੂੰ ਵੀ ਸਾਨੂੰ ਇਹਦੇ ਬਦਲੇ ਸਾਨੂੰ ਉਹ ਸਾਰੇ ਚਾਹੀਦੇ ਕੈਦ ਚ, ਉਹਨਾਂ ਨੂੰ ਏਦਾਂ ਹੀ ਮੌਤ ਹੋਏ।
ਅਸੀਂ ਸੇਖੜੀਆਂ ਮਹੱਲੇ ਦੇ ਰਹਿਣ ਵਾਲੇ ਆ। ਮੇਰਾ ਨਾਮ ਕਿਰਨ ਆ, ਮੈਂ ਵੋਰਾ ਪਰਿਵਾਰ ਦੀ ਨੂੰਹ ਆ। ਇਹ ਮੇਰਾ ਦੇਵਰ ਆ ਤੇ ਮੇਰਾ ਭਰਾ ਵਾ। ਰੱਖੜੀ ਤੇ ਮੇਰਾ ਭਰਾ ਖੋਹ ਲਿਆ। ਇਹਦਾ ਨਾਮ ਸੌਰਵ ਆ। ਸਾਡਾ ਵੀਰ ਖੋਹ ਲਿਆ ਰੱਖੜੀ ਤੇ। ਇਹਦੀ ਉਮਰ ਬੱਤੀ ਸਾਲ ਸੀ, ਇਹਦੀ ਉਮਰ ਬੱਤੀ ਸਾਲ ਸੀ। ਕੁਵਾਰਾ ਮੁੰਡਾ ਸੀਗਾ, ਚਾਰ ਮਹੀਨੇ ਹੋਏ ਫਾਦਰ ਦੀ ਡੈਥ ਨੂੰ। ਦੁਕਾਨ ਤੇ ਜਾਂਦਾ ਸੀ, ਸਾਬੀ ਦੀ ਦੁਕਾਨ ਤੇ ਕੰਮ ਕਰਦਾ ਸੀ। ਮਾਲਕ ਛੱਡ ਕੇ ਗਿਆ ਇਹਨੂੰ ਤੇਰਾਂ ਤਰੀਕ ਨੂੰ ਗਲੀ ਦੇ ਮੋੜ ਤੇ। ਘਰ ਆ ਕੇ ਕਹਿੰਦਾ, "ਮੰਮੀ, ਕੀ ਬਣਾਇਆ?" ਮੰਮੀ ਕਹਿੰਦੀ, "ਦਾਲ ਬਣਾਈ ਆ।" ਕਹਿੰਦਾ, "ਮੈਂ ਪਕੌੜੇ ਲਿਆਨਾ ਬੰਟੀ ਦੀ ਦੁਕਾਨ ਤੋਂ।" ਪਕੌੜੇ ਲੈਣ ਗਿਆ, ਉੱਥੇ ਹੀ ਮਾਰ ਕੇ ਮਾਰ ਕੇ। ਸਾਨੂੰ ਤੇ ਬਾਜ਼ਾਰ ਚੋਂ ਫੋਨ ਆਇਆ, ਭਰਾ ਦਾ ਚਿੰਤਪੁਰਨੀ ਗਿਆ ਸੀਗਾ। ਸਾਨੂੰ ਉੱਥੋਂ ਫੋਨ ਆਇਆ, ਇਹਨੂੰ ਸੱਟਾਂ ਮਾਰ ਗਏ ਸੀਗੇ, ਸਿਰ ਪਾਟਾ ਕੋਈ ਨਹੀਂ। ਮੰਮੀ ਜਾ ਕੇ ਟਾਂਕੇ ਲਵਾ ਲਿਆਂਦੀ, ਕਿਸੇ ਦੀ ਸ਼ਰਾਰਤ ਆ। ਜਦੋਂ ਅਸੀਂ ਗਏ, ਮੁੰਡਾ ਮੰਨੇ ਰੂਹ ਆਇਆ ਦਾ ਸੀ। ਸਿਵਲ ਹਸਪਤਾਲ ਲਿਆਇਆ, ਉਹਦੇ ਟਾਂਕੇ ਟੁੰਕੇ ਲਾ ਕੇ ਉਹਨੂੰ ਫਸਟ ਏਡ ਦਿੱਤਾ ਗਿਆ, ਉਹਨੂੰ ਫਸਟ ਏਡ ਦਿੱਤਾ ਗਿਆ। ਅਗਲੇ ਦਿਨ ਚੌਦਾਂ ਤਰੀਕ ਨੂੰ ਇੱਥੇ ਆ ਕੇ, ਮੇਰੀ ਮਾਂ ਇਕੱਲੀ ਸੀ, ਮੇਰਾ ਬੱਚਾ ਵਾ ਡੇਢ ਸਾਲ ਦਾ, ਮੈਂ ਘਰ ਸੀ, ਉਹਨੂੰ ਲੈ ਕੇ ਇਹਨੂੰ ਇੱਥੇ ਐਮਰਜੈਂਸੀ ਦੇ ਅੱਗੇ ਧਮਕਾ ਕੇ ਗਏ ਗਾਰਡ ਦੇ ਸਾਹਮਣੇ, "ਤੇਰਾ ਮੁੰਡਾ ਬੈੱਡ ਤੋਂ ਚੁੱਕ ਕੇ ਲੈ ਜਾਵਾਂਗੇ ਫਿਰ ਜੇ ਸਾਡੀ ਦਰਖਾਸਤ ਦਿੱਤੀ ਤੇ।" ਸਾਨੂੰ ਖਤਰਾ ਹੀ ਖਤਰਾ ਸੀ। ਕਿਹਾ ਸੀ ਸੰਨੀ ਡਾਂਗ ਕਪੂਰੀ ਗੇਟ ਦਾ,
ਫੇਰ ਮਾਰਾਂਗੇ।
ਸੰਨੀ ਖੋਸਲਾ।
ਸੰਨੀ ਖੋਸਲਾ, ਤਿਲਕੇ ਪਹਿਲਵਾਨ ਦਾ ਮੁੰਡਾ ਅਮਰ ਖੋਸਲਾ, ਰਮਨ ਹਵਾਈ, ਜਿਹਨੂੰ ਹਵਾ ਕਹਿੰਦੇ ਕਿ ਹਵਾਈ ਕਹਿੰਦੇ ਆ, ਰਮਨ ਦਾ ਭਰਾ ਨਾਲ ਗੋਲਾ ਬਾਨੂ ਆ ਨਾਮ ਨੇ।
ਅਮਰ ਖੋਸਲਾ। ਰਮਨ ਦਾ ਭਰਾ ਵੀ ਨਾਲ।
ਅਸੀਂ ਜਾ ਕੇ ਐਸਐਚਓ ਨੂੰ, ਦੋਵੇਂ ਜਨਾਨੀਆਂ ਬੱਚਾ ਲੈ ਕੇ ਗਈਆਂ, ਦਰਖਾਸਤ ਦਿੱਤੀ ਦੋਵਾਂ ਜਨਾਨੀਆਂ ਨੇ ਜਾ ਕੇ, ਸਾਡੀ ਜ਼ਿੰਦਗੀ ਸੇਫ ਨਹੀਂ ਹੋ, ਸਾਨੂੰ ਉਹਨਾਂ ਨੇ ਖਤਰਾ ਹੈ ਤੇ ਗਾਰਡ ਸਾਹਮਣੇ ਸਾਨੂੰ ਧਮਕੀ ਦੇ ਗਏ। ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ।
ਦੋ ਜਣਿਆਂ ਨੇ
ਕਾਰਨ ਕੋਈ ਨਹੀਂ, ਮੁੰਡਾ ਦੁਕਾਨ ਤੋਂ ਆਇਆ, ਚਾਰ ਮਹੀਨੇ ਹੋ ਗਏ ਦੁਕਾਨ ਤੇ। ਕਾਰਨ ਇਹ ਮੁੰਡਾ ਨਸ਼ਾ ਨਹੀਂ ਕਰਦਾ ਜੀ ਹੁਣ, ਮੁੰਡਾ ਉਹਨਾਂ ਕੋਲ ਨਸ਼ਾ ਨਹੀਂ ਲੈਣ ਜਾਂਦਾ ਜੀ ਹੁਣ। ਕਾਰਨ ਇਹ ਸੀ ਪਹਿਲਾਂ ਉਹਦਾ ਫੋਨ ਖੋਇਆ, ਉਹਨੇ ਫੋਨ ਨਹੀਂ ਦਿੱਤਾ।
ਉਹਦਾ ਫੋਨ ਖੋਣ ਪਏ ਆ, ਉਹ ਵੀ ਤੋੜ ਦਿੱਤਾ।
ਦੇਖੋ ਉਹਦਾ ਫੋਨ ਤੋੜਤਾ, ਆ ਦੇਖੋ ਉਹਦਾ ਫੋਨ, ਉਹਦਾ ਫੋਨ ਦੀ ਡਿਸਪਲੇ ਤੋੜੀ ਇਹਨਾਂ ਨੇ ਖੋਣ ਦੀ। ਉਹਨੇ ਦਵਾ ਦਵਾ ਆਪਣੀ ਪੈਂਟ ਦੇ ਵਿੱਚੋਂ ਦੀ ਲੰਘਾ ਲਿਆ।
ਦੋ ਜਣਿਆਂ ਨੇ ਬਾਹਾਂ ਫੜ ਕੇ ਐ ਕਰਕੇ ਬਾਹਾਂ ਫੜੀਆਂ ਦੋ ਜਣਿਆਂ ਨੇ, ਸਿਰ ਤੇ ਡਾਂਗਾ ਮਾਰੀਆਂ, ਸਿਰ ਫ੍ਰੈਕਚਰ ਕੀਤਾ, ਬਾਂਹ ਤੋੜੀ ਦੋ ਜਗ੍ਹਾ ਤੋਂ।
ਦੋ ਨੇ ਬਾਹਾਂ ਫੜ ਕੇ ਉਹਦੀਆਂ ਬਾਹਾਂ ਬਾਹਾਂ ਸਿਰ ਤੇ ਟਾਂਕੇ, ਬਾਂਹ ਤੋੜੀ ਦੀ ਆ, ਹੱਥ ਟੁੱਟਾ ਦਾ ਵਾ, ਪੂਰੀ ਗੁੰਡਾਗਰਦੀ,
ਇੰਨੀ ਬਦਮਾਸ਼ੀ ਗੁੰਡਾਗਰਦੀ ਉੱਥੇ ਪਕੌੜਿਆਂ ਵਾਲੀ ਦੁਕਾਨ ਦੇ ਅੰਦਰੋਂ ਲ- ਕੱਢ ਕੇ ਲੱਕੜਾਂ ਸਿਰ 'ਚ ਮਾਰੀਆਂ, ਕੋਈ ਛਡਾਉਣ ਵਾਲਾ ਨਹੀਂ ਉੱਥੇ।
ਲੱਕੜਾਂ ਕੱਢ ਕੇ ਮਾਰੀਆਂ ਕਿਸੇ ਤੇ, ਕੋਈ ਛਡਾਣ ਵਾਲਾ ਨਹੀਂ ਬਾਜ਼ਾਰ ਚੋਂ ਜੰਮਿਆ।
ਮੈਂ ਚਿੰਤਪੁਰਨੀ ਤੋਂ ਕਿੱਦਾਂ ਦੀ ਗੱਲ ਵਾ?
ਇਹ ਤੇਰਾਂ ਤਰੀਕ ਦੀ ਗੱਲ ਆ, ਮੰਗਲਵਾਰ ਦੀ ਰਾਤ ਦੀ ਗੱਲ
ਮੰਗਲਵਾਰ ਦੀ
ਫੇਰ ਉਸ ਤੋਂ ਅਗਲੇ ਦਿਨ ਮੰਮੀ ਨੂੰ ਧਮਕੀ ਦੇ ਕੇ ਗਏ ਕਿ ਅਸੀਂ ਬਿਲਕੁਲ ਸੁੱਟ ਦਾਂਗੇ,
ਆ, ਸਾਢੇ ਨੌ ਵਜੇ ਧਮਕੀ ਦੇ ਗਏ। ਕੱਲ ਸਾਨੂੰ ਫੋਨ ਕਰਾਇਆ ਕਿਸੇ ਕੋਲੋਂ, ਰਾਜੀਨਾਮਾ ਕਰ ਲਓ ਦਸ ਹਜ਼ਾਰ ਲੈ ਕੇ, ਨਹੀਂ ਤੇ ਮੈਂ ਭਗੌੜਾ ਹੋ ਕੇ ਤੁਹਾਨੂੰ ਸਾਰੇ ਟੱਬਰ ਨੂੰ ਮਾਰ
ਫੇਰ ਛੱਟਾ ਮਾਰਾਂਗਾ।
ਮਾਰਾਂਗਾ, ਮੈਂ ਫੇਰ ਮਾਰਾਂਗਾ।
ਦਾਂਗਾ। ਕੰਪਲੇਨ ਕੀਤੀ ਐਸਐਚਓ ਨੂੰ ਅਸੀਂ ਕੀਤੀ, ਸਾਡਾ ਮੁੰਡਾ ਮਾਰ ਕੇ ਗਏ ਆ ਤੇ ਸਾਡੀ ਮਾਂ ਨੂੰ ਵੀ ਧਮਕੀ ਦੇ ਕੇ ਗਏ, ਐਮ ਆਰ ਕੱਟੀ ਇੱਥੋਂ, ਸਭ ਕੁਝ ਹੋਇਆ।
ਇੱਥੋਂ ਕੰਪਲੇਂਟ ਬਣ ਕੇ ਗਈ, ਐਮ ਆਰ ਕੱਟ ਕੇ ਗਈ ਇੱਥੋਂ
ਅਜੇ ਤੱਕ ਸਾਡੀ ਪੁਲਿਸ ਨੇ ਸੁਣਵਾਈ ਨਹੀਂ ਕੀਤੀ। ਸਾਡਾ ਐਸਐਚਓ ਸਿਟੀ ਦਾ ਬਲਵਿੰਦਰ ਸਿੰਘ ਐਸਐਚਓ, ਮੈਂ ਫੋਨ ਤੇ ਵੀ ਫੋਨ ਕੀਤੇ।
ਸਿਟੀ ਥਾਣੇ।
ਮੈਂ ਫਿਰ ਇੱਥੇ ਜਦੋਂ ਬਿਆਨ ਲੈਣ ਆਇਆ ਪੁਲਿਸ ਵਾਲਾ, ਕੀ ਕਹਿੰਦਾ ਸੁਣੋ, ਹੱਡੀ ਟੁੱਟੀ, ਕਹਿੰਦਾ ਪਲਸਤਰ ਲਵਾ ਲਾ, ਪੈਸੇ ਖਾਦੇ ਆ। ਇਹ ਤੇ ਮੈਨੂੰ ਲੱਗਦਾ ਨੇਤਾ ਦੇ ਹੱਥ ਨੇ ਕਿਸੇ ਦੇ ਉਹਨਾਂ ਪਿੱਛੇ ਜਿਹੜੇ ਬਚਾਈ ਜਾਂਦੇ ਨੇ ਉਹਨਾਂ ਨੂੰ। ਇਹ ਕਿੰਨਿਆਂ ਦੇ ਪੁੱਤ ਮਾਰਨੇ ਨੇ ਉਹਨਾਂ ਨੇ, ਕਈਆਂ ਦੇ ਪੁੱਤ ਉੱਥੇ ਸਿਰ ਪਾੜ ਪਾੜ ਕੇ ਸੁੱਟਦੇ ਨੇ।
ਕਹਿੰਦਾ ਫੇਰ ਮਾਰਾਂਗੇ ਜੇ ਪਰਚਾ।
ਕਹਿੰਦਾ ਜੇ ਪੁਲਿਸ ਕੋ ਗਏ ਤੇ ਫੇਰ ਮਾਰਾਂਗੇ ਤੁਹਾਨੂੰ।
ਕਹਿੰਦਾ ਸਾਰਾ ਟੱਬਰ ਖਤਮ ਕਰੇ, ਫੇਰ ਮਾਰਾਂਗੇ ਤੁਹਾਨੂੰ, ਅਸੀਂ ਸੇਫ ਨਹੀਂ ਹੈਗੇ।
ਮੈਂ ਬੱਚੇ ਵਾਲਾ, ਮੈਂ ਕੀ ਲੜਾਂ ਜਾ ਕੇ?
ਕੀ ਕਰੇਗਾ, ਕੀ ਕਰੇਗਾ ਕੱਲਾ ਬੰਦਾ, ਕੀ ਕਰੇਗਾ? ਅਸੀਂ ਤੇ ਮਰ ਗਏ ਜੇ।
ਬਲਵਿੰਦਰ ਸਿੰਘ ਦੇ ਬਿਆਨ- ਬਿਆਨ ਲਿਖਾਇਆ ਸੀ ਤੇ ਅਜੇ ਸਾਡਾ ਦੋਵਾਂ ਧਿਰਾਂ ਦਾ ਰਾਜੀਨਾਮਾ ਹੁੰਦਾ, ਇਹ ਇੱਕ ਕਾਰਵਾਈ ਨਹੀਂ ਕਰਨੀ, ਉਹਨੇ ਰਪਟ ਪਾਤੀ। ਇਹਨਾਂ ਨੂੰ ਫਿਰ ਰੈਫਰ ਕਰਤਾ ਉੱਥੇ ਅੰਮ੍ਰਿਤਸਰ ਦਾ ਗੁਰੂ ਨਾਨਕ ਹਸਪਤਾਲ, ਤੇ ਉੱਥੇ ਹੁਣ ਫਿਰ ਡਾਕਟਰ ਸੀਗਾ ਹੜਤਾਲ ਕਰਕੇ ਇਹਨਾਂ ਦਾ ਕੋਈ ਇਲਾਜ ਨਹੀਂ ਟ੍ਰੀਟਮੈਂਟ ਹੋਇਆ ਤੇ ਇਹਦੀ ਅੱਜ ਡੈਥ ਹੋ ਗਈ ਇੱਥੇ। ਉਹ-
ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹ ਬੰਦੇ ਨਸ਼ੇ ਦੇ ਸੁਦਾਗਰ ਸੀ ਤੇ ਇਹਨੂੰ ਨਸ਼ੇ ਦੇ ਵਿੱਚ ਧੱਕਣਾ ਚਾਹੁੰਦੇ ਸੀ। ਤੁਹਾਡਾ ਕੀ ਕਹਿਣਾ ਹੈ?
ਇਹਦੇ ਬਾਰੇ ਮੈਂ ਕਰ ਲਈ ਤਸਦੀਕ ਕਰ ਲੈਂਦੇ, ਵੇਖ ਲੈਂਦੇ ਆ।
ਸਰ, ਉਹਨਾਂ ਦੇ ਪਹਿਲਾਂ ਪਰਚੇ ਨੇ, ਉਹ ਡਿਫਾਲਟਰ ਨੇ।
ਪਰਚੇ ਹੋਏ ਫਿਰ ਕੀ ਪਰਚਾ
ਉਹਨਾਂ ਦੇ ਪਹਿਲੇ ਪਰਚੇ ਨੇ
ਇੰਨੀ ਦੇਰ ਕਾਰਵਾਈ ਕਿਉਂ
ਹੋ- ਹੋ-
ਇਹਨਾਂ ਚੀਜ਼ਾਂ ਦੇ, ਉਹ ਡਿਫਾਲਟਰ ਨੇ
ਨਹੀਂ ਹੋਈ? ਕੀ ਕਾਰਨ ਸੀ?
ਇਹਦੇ ਵਿੱਚ ਮੇਰੀ ਗੱਲ ਸੁਣ, ਮੈਨੂੰ ਤਾਂ ਅੱਜ ਹੁਣੇ ਪਤਾ ਲੱਗਾ, ਮੈਂ ਆ ਕੇ ਲੱਗਾ ਬਿਆਨ ਲੱਗੇ ਪਰਚਾ ਜੋ ਬਣਦੀ ਕਾਰਵਾਈ
ਸਰ, ਉਹ ਡਿਫਾਲਟਰ ਨੇ, ਬਿਗ ਰੈਕਟ ਨੇ, ਉਹ ਬੜਾ ਵੱਡਾ ਰੈਕਟ ਆ।
ਵੇਖੋ ਜੀ, ਤੇਰਾਂ ਤਰੀਕ ਦਾ ਹੋਇਆ ਦਾ ਮੁੰਡੇ ਦਾ ਐਕਸੀਡੈਂਟ, ਜਿੱਦਾਂ ਮਰਜ਼ੀ ਲਾ ਲਓ, ਤੇ ਅੱਜ ਕਿੰਨੀ ਤਰੀਕ ਹੋ ਗਈ ਆ?
ਜਿਹੜੇ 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 ਦੇ ਨਾਲ ਲਿਖਾਏ ਆ। ਤੇਰਾਂ ਤਰੀਕ ਦਾ ਜਿਹੜਾ ਹੈਗਾ ਅਸੀਂ ਪਰਚਾ ਦੇਣ ਲੱਗੇ ਆ, ਬਿਆਨ ਲਿਖ ਕੇ ਹੁਣੇ ਦੇਣ ਲੱਗੇ ਜਿਹੜੇ ਕਿਹੜੇ
ਹਜੇ ਤੱਕ ਬੰਦਾ ਨਹੀਂ ਕੋਈ ਚੁੱਕਿਆ ਗਿਆ।
ਆਪਾਂ ਸਰਦਾਰ ਬਲਵਿੰਦਰ
ਅਸੀਂ।
ਸਰ, ਦੂਜੀ ਗੱਲ ਸੁਣੋ, ਇੱਕ ਕੁੜੀ ਪਿੱਛੇ ਇੰਨੀ ਵਾ-
ਸਿੰਘ ਨਾਲ ਗੱਲ ਕਰਦੇ ਭੈਣ ਜੀ, ਇਹਨਾਂ ਦਾ ਆਰੋਪ ਆ ਕਿ ਤੁਸੀਂ ਕਾਰਵਾਈ ਨਹੀਂ ਕੀਤੀ, ਕੀ ਕਾਰਨ ਆ?
ਵੇਖੋ ਜੀ, ਜੋ ਮੈਨੂੰ ਐਮਐਲਆਰ ਮਿਲੀ, ਮੈਂ ਡਾਕਟਰ ਸਾਹਿਬ ਕੋਲ ਆਇਆ। ਡਾਕਟਰ ਸਾਹਿਬ ਨੇ ਕਿਹਾ ਕਿ ਮੁੰਡਾ ਬਿਆਨ ਦੇਣ ਦੇ ਫਿੱਟ ਵਾ। ਮੈਂ ਇਹਦੇ ਬਿਆਨ ਲਿਖੇ। ਮੈਂ ਕਿਹਾ ਡਾਕਟਰ ਸਾਹਿਬ ਕਹਿੰਦੇ ਬਿਆਨ ਦੇਣ ਦੇ ਫਿੱਟ ਆ ਤੇ ਬਿਆਨ ਲਿਖਾਓ ਆਣ ਕੇ। ਉਹ ਕਹਿੰਦਾ ਕਿ ਮੇਰੀ ਹਾਲੇ ਜਿਹੜੀ ਐਮਐਲਆਰ ਆ ਨਾ, ਉੱਤੇ ਐਕਸਰੇ ਰਿਪੋਰਟ ਨਹੀਂ ਮੈਨੂੰ ਮਿਲੀ। ਤੇ ਮੈਂ ਡਾਕਟਰ ਸਾਹਿਬ ਨਾਲ ਗੱਲ ਕਰ ਲਓ ਜਾ ਕੇ, ਤੁਹਾਨੂੰ ਨਹੀਂ ਐਕਸਰੇ ਰਿਪੋਰਟ ਮਿਲੀ। ਤੇ ਮੇਰੇ ਨਾਲ ਆਇਆ ਮੁੰਡਾ ਬੈੱਡ ਦੇ ਉੱਤੋਂ। ਡਾਕਟਰ ਸਾਹਿਬ ਨੇ ਆਪ ਗੱਲ ਕੀਤੀ ਆਣ ਕੇ ਕਿ ਮੇਰੀ ਐਕਸਰੇ ਰਿਪੋਰਟ ਦਿਓ। ਡਾਕਟਰ ਸਾਹਿਬ ਕਹਿੰਦੇ ਮੈਂ ਨਹੀਂ ਬਣਦੀ, ਦੂਜੇ ਡਾਕਟਰ ਹੱਡੀਆਂ ਵਾਲੇ ਨੂੰ ਦੇਣੀ ਆ। ਇਹ ਡਾਕਟਰ ਸਾਹਿਬ ਰਿਪੋਰਟ ਦੇਣਗੇ ਤੇ ਜੋ ਤੁਹਾਡਾ ਬਣਦਾ ਉਹ ਸਵੇਰੇ ਤੁਹਾਨੂੰ ਰਿਪੋਰਟ ਦੇ ਦਾਂਗੇ। ਫਿਰ ਮੈਨੂੰ ਆਪਣਾ ਨੰਬਰ ਦੇ ਕੇ ਗਿਆ। ਡਾਕਟਰ ਸਾਹਿਬ ਕਹਿੰਦੇ ਕਿ ਇਹਦਾ ਜੋ ਵੀ ਬਣਦਾ ਤੁਸੀਂ ਰਿਪੋਰਟ ਦੇਣਗੇ। ਮੈਂ ਆਪਣਾ ਨੰਬਰ ਦੇ ਗਿਆ, ਮੈਂ ਜੋ ਵੀ ਤੁਸੀਂ ਕਾਰਵਾਈ ਕਰਾਉਣੀ ਮੈਨੂੰ ਕਰਾ ਦਿਓ। ਮੁੰਡੇ ਨੇ ਆਪ ਮੇਰੇ ਬਿਆਨ ਲਿਖਾਏ ਸੀ।
ਸਰ, ਮੁੰਡਾ
ਪਰ
ਬੀਬੀ ਫਿਰ ਗੱਲ ਕਰ ਲਓ, ਮੇਰੀ ਗੱਲ ਸੁਣੋ।
ਅ- ਅੱਛਾ, ਇਹ ਵੀ ਆਰੋਪ ਆ ਕਿ ਇਹ ਵੀ ਆਰੋਪ ਆ ਕਿ ਉਹਨੂੰ ਧਮਕੀਆਂ ਮਾਰਨ ਦੀਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਸੀ, ਜਿਹੜੇ ਸਬੰਧ ਵਿੱਚ ਪੁਲਿਸ ਨੂੰ ਦੱਸਿਆ ਗਿਆ।
ਮੈਂ ਵੇਖੋ ਵੇਖੋ, ਦੋਵਾਂ ਦੋਵਾਂ ਤਰ੍ਹਾਂ ਦੇ ਵੇਖੋ ਦੋਵਾਂ ਤਰ੍ਹਾਂ ਦੇ ਬੰਦੇ, ਦੋ ਬੰਦੇ ਦਾਖਲ ਸੀ ਤੇ ਇੱਕ ਪਾਰਟੀ ਉਹਨਾਂ ਦਾ ਦਾਖਲ ਸੀ, ਇੱਕ ਇਹਨਾਂ ਦਾ ਮੁੰਡਾ ਦਾਖਲ ਸੀ। ਯਾਰ ਮੇਰੀ ਗੱਲ,
ਹਾਂਜੀ।
ਦੋਵਾਂ ਪਾਰਟੀਆਂ ਦੇ ਬੰਦੇ ਦਾਖਲ, ਦੋਵਾਂ ਬੰਦਿਆਂ ਦੇ ਆਪਣੇ ਆਣ ਕੇ ਬਿਆਨ ਲਿਖੇ ਆ। ਇਹਨਾਂ ਨੇ ਵੀ ਕਿਹਾ ਕਿ ਸਾਡਾ ਕੰਪਰੋਮਾਈਜ਼ ਹੋ ਰਿਹਾ, ਉਹਨਾਂ ਵੀ ਕਿਹਾ ਸਾਡਾ ਕੰਪਰੋਮਾਈਜ਼ ਹੋ ਰਿਹਾ। ਮੈਂ ਜਾ ਕੇ ਰੋਜ਼ਨਾਮੇ 'ਚ ਸਾਨੂੰ ਰਪਟ ਲਿਖ ਦਿੱਤੀ ਆ, ਇਹਨਾਂ ਨੂੰ ਫੋਨ ਨੰਬਰ ਦਿੱਤਾ, ਜੇ ਤੁਹਾਡਾ ਨਹੀਂ ਕੋਈ ਗੱਲ ਬਣਦੀ ਤੇ ਮੈਨੂੰ ਫੋਨ ਵਾਪਸ ਕਰੋ, ਜਾਂ ਮੈਂ ਤੁਹਾਡੇ ਕੋਲ ਆਪ ਆਵਾਂਗਾ, ਤੇ ਜਿੱਥੇ ਤੁਹਾਡਾ ਮੁੰਡਾ ਦਾਖਲ ਡਾਕਟਰ ਰੈਫਰ ਕਰਦੇ ਉੱਥੇ ਮੈਂ ਆ ਜਾਊਂਗਾ ਤੇ ਮੈਨੂੰ ਬਿਆਨ ਲਿਖਾ ਦਿਓ, ਜੋ ਤੁਹਾਡੀ ਕਾਰਵਾਈ ਕਰਾਉਣੀ ਕਰਾ ਲਿਓ। ਮੈਂ ਤੇ ਆਹ ਲਿਖਿਆ।
ਕਾਰਵਾਈ ਕੀ ਕਰ ਰਹੇ ਹੋ? ਪੁਲਿਸ ਨੂੰ ਦੱਸਿਆ ਗਿਆ, ਪੁਲਿਸ ਨੇ ਕਾਰਵਾਈ
ਵੇਖੋ, ਦੋਵੇਂ ਪਾਰਟੀਆਂ ਬੰਦੇ ਦਾਖਲ ਸੀ ਇੱਥੇ, ਉਹ ਵੀ ਦਾਖਲ ਸੀ ਮੁੰਡਾ, ਇਹ ਵੀ ਦਾਖਲ ਸੀ ਇਹਨਾਂ ਦਾ ਵੀ। ਤੇ ਜੇਕਰ ਸਾਡੇ ਸਾਹਮਣੇ ਕੋਈ ਆਉਂਦਾ ਤਾਂ ਮੈਂ ਕਾਰਵਾਈ ਬੰਦ ਕਰ ਦੇਣੀ ਸੀ। ਜੇ ਪਰਚੇ ਤੋਂ ਬਾਅਦ ਹੀ ਕਾਰਵਾਈ ਹੋਣੀ, ਕੱਚਾ ਕੇਸ ਰਜਿਸਟਰ ਹੁੰਦਾ ਜੀ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਵੇਖੋ ਜੀ, ਹੁਣ ਬਿਆਨ ਲਿਖਾਉਣਗੇ। ਹੁਣ ਸਾਨੂੰ ਹੁਣੇ ਫੋਨ ਗਿਆ ਮਾਤਾ ਜੀ ਦਾ, ਇਹਨਾਂ ਜੀ ਦਾ, ਮੁੰਡੇ ਦੀ ਦਾ, ਕਿ ਮੁੰਡੇ ਡੈਥ ਹੋ ਗਈ।
ਭਰਜਾਈ ਨੇ ਕੀਤਾ, ਮਾਤਾ ਜੀ ਨੇ ਨਹੀਂ ਕੀਤਾ, ਭਰਜਾਈ ਹੋਈ ਨਾਲ ਜਾ ਕੇ ਦਰਖਾਸਤ ਦੇ ਕੇ।
ਚਲੋ ਮੈਨੂੰ ਨੀ ਭੈਣ ਜੀ ਪਤਾ, ਲੇਡੀ ਨੇ ਫੋਨ ਕੀਤਾ ਮੈਨੂੰ ਇੱਕ ਨੇ ਕਿ ਮੁੰਡੇ ਡੈਥ ਹੋ ਗਈ ਆ। ਅਸੀਂ ਉਸੇ ਤੁਰੰਤ ਮੁੜ ਕੇ ਹਸਪੀਟਲ ਪਹੁੰਚੇ ਆ ਕਿ ਚੰਗਾ ਭਲਾ ਮੁੰਡਾ ਕੀ ਹੋ ਗਿਆ ਜਿਹਨੂੰ ਅਚਾਨਕ ਡੈਥ ਹੋ ਗਈ। ਇਹਨੇ ਮੁੰਡੇ ਨੂੰ ਰੈਫਰ ਕੀਤਾ ਕਿ ਹਸਪੀਟਲ ਉਸ ਇਲਾਜ ਸਹੀ ਨਹੀਂ, ਪਤਾ ਕੀ ਹੋਇਆ, ਇਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ, ਮੈਂ ਨਹੀਂ ਕਹਿ ਸਕਦਾ।
ਸੋ ਦੇਖ।